ਕੋਈ ਫੌਜ ਚੱਲਦੀ ਹੈ ਜਿਹੜੀ ਅੱਜ ਆ ਰਹੀ ਹੈ ਜਿਹਨਾਂ ਨੂੰ ਪਹੁੰਚਣ ਲਈ ਆ ਰਹੀ ਹੈ ਉਹ ਬਾਕੀ ਸਾਰੇ ਤਾਂ ਉਹ ਫੂਕ ਚੁੱਕੇ ਬੜੀ ਤੋਰ ਨਾਲ قال عليه يا جماعه بيوت راكيه ਅੱਜ ਅਸੀਂ ਜਿਹੜੀ ਕਾਰਵਾਈ ਕਰ ਰਹੇ ਆ ਉਹ ਨਸ਼ਾ ਤਸਕਰ ਦਾ ਨਾਮ ਸੂਰਜ ਸਿੰਘ ਹੈ ਇਹ ਬੀੜ ਤਲਾਬ ਦਾ ਹੀ ਰਹਿਣ ਵਾਲਾ ਹੈ ਇਹਦੇ ਤੇ ਨੌ ਪਰਚੇ ਪੁਰਾਣੇ ਦਰਜ ਹੈ ਜਿਨ੍ਹਾਂ ਚ ਮੇਜਰ ਪਰਚੇ ਤੇ ਤੇ ਐਨਡੀਪੀਐਸ ਦੇ ਹੈ ਕਰੀਬ 5 ਔਰ ਇਹਦੇ ਤੇ ਐਕਸਾਈਜ਼ ਸਕਦੇ ਵੀ ਪਰਚੇ ਦਰਜ ਹੈ ਰੀਸੈਂਟਲੀ 307 ਦਾ ਵੀ ਦਰਜ ਹੈ ਜਿਹਦੇ ਤਹਿਤ ਇਹ ਇਸ ਟਾਈਮ ਬਠਿੰਡਾ ਜੇਲ੍ਹ 'ਚ ਹੈਗਾ ਇਹਦੇ ਬ੍ਰਦਰ ਤੇ ਵੀ ਪਤਾ ਲੱਗਿਆ ਕਿ ਕਈ ਸਾਰੇ ਐਨਡੀਪੀਐਸ ਦੇ ਪਰਚੇ ਦਰਜ ਹੈ ਔਰ ਇੱਥੇ ਦੀ ਵਾਈਫ ਜਿਹੜੀ ਹੈ ਕੁਲਵਿੰਦਰ ਕੌਰ ਉਹ ਸਰਕਾਰੀ ਜ਼ਮੀਨ ਤੇ ਵਿਦਆਊਟ ਐਨੀ ਅਥਾਰਾਈਜੇਸ਼ਨ ਵਿਦਆਊਟ ਐਨੀ ਮਲਕੀਅਤ ਇਹ ਪੂਰਾ ਕੋਠੀ ਬਣਵਾ ਰਹੀ ਸੀਗੀ ਜਿਹਨੂੰ ਸਿਵਲ ਪ੍ਰਸ਼ਾਸਨ ਨੇ ਇੱਥੇ ਟਾਇਆ ਤੇ ਅਸੀਂ ਉਹਨਾਂ ਦੀ ਸਪੋਰਟ ਇੱਥੇ ਆਏ ਇਸ ਤੋਂ ਇਲਾਵਾ ਉਹਦੇ ਹੋਰ ਵੀ ਕਿਸੇ ਪ੍ਰਵਾਹ ਤੇ ਕਿਸੇ ਐਫਆਈਆਰ ਦਰਜ ਜੀ ਉਹਦੇ ਬ੍ਰਦਰ ਤੇ ਹੈਗੀ ਐ ਐਫਆਈਆਰ ਦਰਜ ਪਰ ਇੱਥੇ ਪ੍ਰਾਪਰਟੀ ਜੋ ਕਰਾਰਿਆ ਸੀ ਉਹ ਪਤਾ ਲੱਗਿਆ ਕਿ ਸੁਰਜ ਔਰੋਦੀ ਵਾਈਫ ਕੁਲਵਿੰਦਰ ਕੋਲ ਕੀ ਕਾਰਵਾਈ ਹੈ ਨਸ਼ਾ ਤਸਕਰ ਦੇ ਐਫਆਈਆਰ ਦਰਜ ਕਰਕੇ ਹੋਈ ਹੈ ਕਿ ਨਜਾਇਜ਼ ਉਹ ਸਾਰੀ ਕਰਤੀ ਹੋਈ ਕੋ ਜੀ ਇਹ ਨਜਾਇਜ਼ ਉਸਾਰੀ ਕਰਕੇ ਹੋਈ ਹੈ ਬਟ ਕਿਉਂਕਿ ਉਹਦਾ ਲਿੰਕ ਜੋ ਉਹਦੀ ਓਕੂਪੇਸ਼ਨ ਹੈ ਜੋ ਉਹਦੀ ਮਤਲਬ ਇਨਕਮ ਦਾ ਹੈ ਇਲੀਗਲ ਮੈਥਡ ਉਹ ਨਸ਼ੇ ਦੇ ਥਰੂ ਹੀ ਹੈ ਇਸੇ ਕਰਕੇ ਅਸੀਂ ਇਨੂੰ ਪ੍ਰਾਇੋਰਟਾਈਜ਼ ਕਰਕੇ ਮੈਸੇਜ ਵੀ ਦੇ ਰਿਹਾ ਹੈ ਕਿ ਇਸ ਏਰੀਆ ਚ ਜੋ ਇਸ ਤਰ੍ਹਾਂ ਦੀ ਉਹ ਸਾਰੀ ਆਪਣੀ ਡਰਗ ਰੂਸੀਟਸ ਹੋਰੇਗਾ ਉਹਦੇ ਤੇ ਇਹੀ ਐਕਸ਼ਨ ਲਿਆ ਜਾਏਗਾ। ਕਾਫੀ ਏਰੀਆ ਜਿਹੜਾ ਵੀਡ ਪਲਾਦਾ ਕਾਫੀ ਗਨਾਮ ਏਰੀਆ ਮੰਨਿਆ ਜਾਂਦਾ ਹੋਰ ਵੀ ਕੋਈ ਆਇਡੈਂਟੀਫਾਈ ਕੀਤੀਆਂ ਆਉਣ ਵਾਲੇ ਦਿਨਾਂ ਵਿੱਚ ਹਾਂਜੀ ਅਸੀਂ ਕਈ ਸਾਰੀ ਆਇਡੈਂਟੀਫਾਈ ਕੀਤੀਆਂ ਤੇ ਉਹ ਐਸਡੀਐਮ ਸਾਹਿਬ ਡੀਸੀ ਸਾਹਿਬ ਸਾਰਿਆਂ ਦੀ ਨੋਲੇਜ ਅਸੀਂ ਉਹਨਾਂ ਨੂੰ ਦੇ ਚੁੱਕੇ ਤੇ ਉਹ ਰਿਕਾਰਡ ਖੰਗਾਲ ਰਹੇ ਆਂ ਔਰ ਜੋ ਇਹਦਾ ਪ੍ਰੋਸੀਜਰ ਹੁੰਦਾ ਹੈ ਉਹ ਉਹਨੂੰ ਅਡਾਪਟ ਕਰ ਰਹੇ ਆ। ਕਿ ਕੈਸ ਸੁਣਨ ਵਿੱਚ ਆਇਆ ਹੈ ਜੀ ਕਿ ਕਈ ਲੋਕ ਨਸ਼ਾ ਵੇਚਦੇ ਆ ਕਾਫੀ ਸਮੇਂ ਤੋਂ ਪਰ ਉਹਨ ਗਰਮਦਗੀ ਨਹੀਂ ਹੋਊਗੀ ਮੈਂ ਜੀ ਸਕਦਾ ਹੈਗਾ ਇਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ ਕੋਈ ਪਾਰਟਿਕੂਲਰ ਹੈ ਤਾਂ ਤੁਸੀਂ ਦੱਸੋ ਆਦਰਵਾਇਜ਼ ਇਹ ਵੀ ਜਿੱਦਾਂ ਸਾਨੂੰ ਪਤਾ ਲੱਗਿਆ ਤੇ ਇਹਦੇ ਤੇ ਨੌ ਪਰਚੇ ਦਰਜ ਹੈ ਜਦੋਂ ਰਿਕਵਰੀ ਹੁੰਦੀ ਹੈ ਤਾਂ ਕਾਰਵਾਈ ਜੋ ਰੋਕੇਗਾ ਉਹਦੇ ਤੇ ਤਾਂ ਆਫੈਕਸ਼ਨ ਹੁੰਦਾ ਹੈ ਤੁਹਾਨੂੰ ਪਤਾ ਹੈ ਕਿ ਅੱਜਕੱਲ ਕਿੰਨਾ ਸਟ੍ਰਿਕਟ ਹੈ ਬਟ ਇਹ ਸਾਡੀ ਜਿਹੜੀ ਯੁੱਧ ਨਸ਼ੇ ਵਿਰੁੱਧ ਉਹਦੇ ਤਹਿਤ ਬੜਾ ਵਧੀਆ ਮੈਸੇਜ ਹੈ ਕਿਉਂਕਿ ਇਹ ਇਥੇ ਦਾ ਪੁਰਾਣਾ ਬਦਨਾਮ ਐਂਟੀਟੀ ਸੀ ਪਹਿਲਾਂ ਵੀ ਕੋਈ ਇਸ ਤਰ੍ਹਾਂ ਵੀ ਕਾਰਵਾਈ ਕੀਤੀ ਗਈ ਕਿ ਨਹੀਂ ਜਿਹੜੀ ਬਿਲਡਿੰਗ ਨਿਬਲਡੋ ਅਸੀਂ ਆਈ ਥਿੰਕ ਰੀਸੈਂਟਲੀ ਤਾਂ ਹੁਣੇ ਅੱਜ ਹੀ ਕੀਤੀ ਹੈ ਬਟ ਅਸੀਂ ਇਹਨੂੰ ਡਰ ਪੰਜਾਬ ਸਰਕਾਰ ਦੀ ਥਾਂ ਹੈਗੀ ਆ 5-600 ਗਾਇ ਲੱਗਦੀ ਆ ਦੇਖਣ ਤੇ ਇਹਦੇ ਨਿਆਂਇਕ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਉਹ ਅੱਜ ਅਜਾ ਹਟਾਇਆ ਹੈਗਾ ਤੇ ਨਾਲੇ ਬੰਦਾ ਡਰੈਕਸ਼ਨ ਮਗਲਿਕ ਦਾ ਕੰਮ ਵੀ ਕਰਦਾ ਹੈਗਾ ਇਸ ਕਰਕੇ ਜਿਹੜਾ ਹੈਗਾ ਸਰਕਾਰ ਵੱਲੋਂ ਵੀ ਅੱਜਕੱਲ ਪੂਰੀ ਯੁੱਧ ਛੇੜਿਆ ਹੋਇਆ ਹੈਗਾ ਤੇ ਇਸ ਕਰਕੇ ਅੱਜ ਨਿਆਂਇਕ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ ਉਹ ਹਟਾਇਆ ਗਿਆ ਕਿੰਨਾ ਕੁ ਜਿਹੜੀ ਹੈ ਬਿਲਡਿੰਗਾਂ ਨੇ ਬਣਾਈ ਸੀ ਕਿੰਨੇ ਕੁ ਲੱਖ ਦਾ ਜੇ ਆਪਾਂ ਕਹਈਏ ਤਾਂ ਦੇਖੋ ਇਹ ਤਾਂ ਮੈਂ ਦੱਸ ਨਹੀਂ ਸਕਦਾ ਆਰਕੀਟੈਕਟ ਦਾ ਕੰਮ ਹੈਗਾ ਪਰ ਜਿਹੜੇ ਹਿਸਾਬ ਨਾਲ ਇਟਾ-ਉਟਾ ਮਹਿੰਗੀਆਂ ਹੈਗੀਆਂ ਜਿੰਨੇ ਕੁ ਲੱਗੀਆਂ ਲੱਗਦਾ 10-15 ਲੱਖ ਦੀ ਇਨਵੈਸਟਮੈਂਟ ਹੋ ਚੁੱਕੀ ਜਿੱਤੇ ਹਾਂ ਤੇ ਹੋ ਗਈ ਸਰ ਹੈਗੀ ਤੁਹਾਡੇ ਕੋਲੇ ਵੀ ਜੀ ਤਕਰੀਕਾ ਨਾਇਬ ਬਿਲਡਿੰਗਾਂ ਦੇ ਹਾਂਜੀ ਨਾਇਬ ਬਿਲਡਿੰਗਾਂ ਦੀ ਸਾਡੇ ਕੋਲ ਹੈਗੀ ਆ ਇਹ ਤਾਂ ਕੋਸ਼ਿਸ਼ ਕਰ ਰਿਆ ਸੀ ਤਾਂ ਕਰਕੇ ਇਹਨੂੰ ਹਟਾਤਾ ਸੀ ਬਾਕੀ ਜੋ ਕਾਨੂੰਨ ਦੇ ਅਨਸਾਰ ਕਾਰਵਾਈ ਕਰਦੇ ਹੋਏ ਅਸੀਂ ਕਬਜ਼ੇ ਵਾਪਸ ਲਵਾਂਗੇ ਜੀ ਪੁਲਿਸ ਪ੍ਰਸ਼ਾਸਨ ਕੋਲੇ ਨਾਲ ਸੀ ਆ ਜੀ ਸਰ ਹਾਂਜੀ ਹਾਂਜੀ ਬਿਲਕ